ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ ਬੀਬੀ ਜਗੀਰ ਕੌਰ ਦੇ ਖਿਲਾਫ। ਬੀਬੀ ਜਗੀਰ ਕੌਰ ਖੁਦ ਵੀ ਜਿਹੜੇ ਤਿੰਨ ਵਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਹੁਣ Shiromani Akali Dal ਦਾ ਵੱਡਾ ਹਿੱਸਾ ਨੇ। ਇਧਰ Shiromani Akali Dal, ਚਾਹੇ ਉਹ ਬਾਗੀ ਧੜਾ ਹੈ ਚਾਹੇ ਉਹ ਦਾਗੀ ਧੜਾ ਹੈ, ਹੱਕ ਵਿੱਚ ਖੜੇ ਹੋ ਗਏ ਨੇ ਬੀਬੀ ਜਗੀਰ ਕੌਰ ਦੇ। ਇੱਕ ਪਾਸੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤਲਬ ਹੋਏ, ਪੰਜਾਬ ਜਿਹੜੀ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ ਜਿਹੜਾ ਲਾਲੀ ਕੌਰ ਗਿੱਲ ਵੱਲੋਂ ਕਿਹਾ ਗਿਆ, ਇਹ ਨਹੀਂ ਕਿ ਤੁਸੀਂ ਮੰਦਾ ਬੋਲੋ ਇਸਤਰੀ ਨੂੰ ਜਾਂ ਕਿਸੇ ਮਹਿਲਾ ਦੇ ਖਿਲਾਫ, ਉਸ ਤੋਂ ਬਾਅਦ ਕਹਿ ਦਿਓ ਕਿ ਗਲਤੀ ਹੋ ਗਈ, ਬਾਅਦ ਵਿੱਚ ਮਾਫੀ ਮੰਗ ਲਓ, ਕਾਨੂੰਨੀ ਕਾਰਵਾਈ ਹੋਵੇਗੀ ਤੁਹਾਡੇ ਤੇ। ਇੱਕ ਪਾਸੇ ਰਘੁਜੀਤ ਸਿੰਘ ਵਿਰਕ ਹੈ, ਉਸ ਨੂੰ ਨਵਾਂ ਪ੍ਰਧਾਨ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੇਅਰਮੈਨ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਇੱਧਰ ਪਹਿਲਾਂ Shiromani Akali Dal ਅੰਦਰ ਖਾਤੇ ਕਿਤੇ ਨਾ ਕਿਤੇ ਜਾ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਸਪੋਰਟ ਕਰ ਰਿਹਾ ਸੀ, ਲੇਕਿਨ ਇੱਧਰ Shiromani Akali Dal ਹੁਣ ਸਾਰਾ ਇਕੱਠਾ ਹੋ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਜਾਵੇਗਾ ਕਿ ਐਡਵੋਕੇਟ Harjinder Dhami ਨੂੰ ਪੰਥ ਵਿੱਚੋਂ ਛੇਕਿਆ ਜਾਵੇ ਅਤੇ ਉਹਨਾਂ ਦੇ ਕੋਲੋਂ ਪ੍ਰਧਾਨਗੀ ਖੋਹ ਕੇ ਪ੍ਰਧਾਨਗੀ ਹੋਰ ਕਿਸੇ ਨੂੰ ਦਿੱਤੀ ਜਾਵੇ। ਯਾਨੀ ਕਿ ਬੀਬੀ ਜਗੀਰ ਕੌਰ ਵੀ ਜਿਹੜੇ ਇਸ ਮੋਰਚੇ ਦੇ ਵਿੱਚ ਆ ਗਏ ਨੇ। ਪਹਿਲਾਂ ਕਿਸੇ ਵੀ ਤਰ੍ਹਾਂ ਦਾ ਬਿਆਨ ਬੀਬੀ ਜਗੀਰ ਕੌਰ ਵੱਲੋਂ ਨਹੀਂ ਦਿੱਤਾ ਗਿਆ ਸੀ, ਲੇਕਿਨ ਮਸਲਾ ਸੁਲਗਦਾ ਸੁਲਗਦਾ ਕਾਫੀ ਸੁਲਝ ਗਿਆ ਹੈ। ਸੂਤਰ ਦੱਸਦੇ ਨੇ ਕਿ Shiromani Akali Dal ਦਾ ਚਾਹੇ ਉਹ ਬਾਗੀ ਧੜਾ ਹੈ ਚਾਹੇ ਉਹ ਦਾਗੀ ਧੜਾ ਹੈ, ਯਾਨੀ ਕਿ ਦੋਨੋਂ ਧੜੇ ਹੁਣ ਇਕਜੁੱਟ ਨੇ। ਇੱਕ ਏਕਤਾ ਦਿਖਾਉਂਦੇ ਹੋਏ Shiromani Akali Dal ਦੀ ਮਹਿੰਗਾ ਜਿਹੜੀ ਮਹਿਲਾ ਵਿੰਗ ਹੈ, Shiromani Akali Dal ਦੀ ਮਹਿਲਾ ਵਿੰਗ ਨੇ ਸ਼ਮੂਲੀਅਤ ਕਰਨੀ ਹੈ ਕਿੱਥੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਉਹਨਾਂ ਕੋਲ ਅੱਗੇ ਜਾ ਕੇ ਨਿਆਂ ਮੰਗਣਾ ਹੈ ਕਿ ਐਡੇ ਵੱਡੇ ਆਗੂ ਜਿਹੜੇ ਪ੍ਰਧਾਨ ਹੋਣ, ਪਲੱਸ ਐਜੂਕੇਟਡ ਐਡਵੋਕੇਟ ਨੇ, ਜੇਕਰ ਉਹ ਅਜਿਹੇ ਸ਼ਬਦ, ਜੇਕਰ ਉਹਨਾਂ ਦੀ ਸੋਚ ਮਹਿਲਾ ਮਹਿਲਾਵਾਂ ਦੇ ਪ੍ਰਤੀ ਇਸ ਤਰ੍ਹਾਂ ਦੀ ਹੈ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਸਿੱਖ ਕੌਮ ਨੂੰ ਸ਼ਰਮਸਾਰ ਕੀਤਾ ਗਿਆ ਹੈ ਕਿਸ ਦੇ ਦੁਆਰਾ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦੁਆਰਾ। ਇਸ ਲਈ Shiromani Akali Dal ਦਾ ਮਹਿਲਾ ਵਿੰਗ ਤਲਬ ਹੋਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਕੋਲ। ਯਾਨੀ ਕਿ ਦਿਨ ਬਰ ਦਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਯਾਨੀ ਕਿ ਜਿੰਨੀ ਦੇਰ ਤੱਕ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਨੀ ਦੇਰ ਤੱਕ ਬੀਬਾ ਜਗੀਰ ਕੌਰ ਹੁਣ ਸਾਹ ਜਿਹੜੇ ਨਹੀਂ ਲੈਣਗੇ। ਸੂਤਰ ਦੱਸਦੇ ਨੇ ਕਿ ਮੈਂ ਜਿਹੜੇ ਮਹਿਲਾ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ, ਉਸ ਵੱਲੋਂ ਵੀ ਕਾਨੂੰਨੀ ਕਾਰਵਾਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕੀਤੀ ਜਾਵੇਗੀ। ਇੱਧਰ Shiromani Akali Dal ਦਾ ਮਹਿਲਾ ਵਿੰਗ ਪੁੱਜ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਕੋਲ ਕਿ ਬੀਬੀ ਜਗੀਰ ਕੌਰ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਧੰਨਵਾਦ।